ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦਿਨਾ ਨਗਰ ਦੇ ਪਿੰਡ ਰਣਜੀਤ ਬਾਗ ਦੇ ਇੱਕ ਰਜਵਾਹੇ ਵਿੱਚੋਂ ਇੱਕ ਨੌਜਵਾਨ ਦੀ ਬੁਰੀ ਵਿੱਚ ਬਣੀ ਹੋਈ লাশ बरामद ਹੋਈ ਹੈ ਮ੍ਰਿਤਕ ਨੌਜਵਾਨ ਦੀ ਪਛਾਣ 18 ਸਾਲਾ ਰੋਹਿਤ ਕੁਮਾਰ ਪੁੱਤਰ ਰਮੇਸ਼ لال ਵਾਸੀ ਦਾਖਲਾ ਵਜੋਈ ਹੈ ਜਾਣਕਾਰੀ ਮੁਤਾਬਕ ਜਦੋਂ ਸਥਾਨਕ ਲੋਕਾਂ ਨੇ ਇਸ ਬੁਰੀ ਨੂੰ ਖੋਲ ਕੇ ਦੇਖਿਆ ਤਾਂ ਉਹ ਹੈਰਾਨ ਹੋ ਗਏ ਕਿਉਂਕਿ ਬੁਰੀ ਵਿੱਚ ਇੱਕ ਨੌਜਵਾਨ ਦੀ লাশ ਪਈ ਹੋਈ ਸੀ ਜਿਸ ਤੋਂ ਬਾਅਦ ਲੋਕਾਂ ਨੇ ਇਸ ਦੀ ਸੂਚਨਾ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਜਿੱਥੇ ਉਹਨਾਂ ਦੇ ਪੁੱਤਰ ਦੇ ਕਤਲ ਦਾ ਸ਼ੱਕ ਜाहिर ਕੀਤਾ ਹੈ ਉੱਥੇ ਹੀ ਇਸ ਦੀ ਸੂਚਨਾ ਮਿਲਦੇ ਸਾਰੀ ਡੀਐਸਪੀ ਦਿਨਾਨਗਰ सुरेंद्र ਸਿੰਘ ਵੀ ਪੁਲਿਸ ਪਾਰਟੀ ਨਾਲ मौके ਤੇ ਪਹੁੰਚੇ ਤੇ ਪੂਰੇ ਮਾਮਲੇ ਦੀ ਜਾਣਕਾਰੀ ਹਾਸਲ ਕੀਤੀ ਇਸ ਮੌਕੇ ਉਹਨਾਂ ਕਿਹਾ ਕਿ ਮ੍ਰਿਤਕ ਨੌਜਵਾਨ ਦੇ ਸਰੀਰ ਤੇ ਕੁਝ ਸੱਟਾਂ ਦੇ ਵੀ ਨਿਸ਼ਾਨ ਹਨ ਬਾਕੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਕੀ ਲੱਗਦਾ ਸੀ ਇਹ ਮੇਰਾ ਬੇਟਾ ਜੀ ਕੀ ਕਰ ਲੂਗੀ ਤੇ ਪਤਾ ਨਹੀਂ ਮੈਨੂੰ ਕੋਈ ਫੋਨ ਦਾ ਦੋਸਤ ਰਿਹਾ ਹੈ ਕਿ ਤੇ ਸਰੋੜਾ ਪਿਆ ਦਾ ਸਰੋੜਾ ਪਿਆ ਵਾ ਕਿ ਕੋਈ ਕਿਸ ਨੂੰ ਚੁੱਕ ਕੇ ਲੈ ਗਏ ਚੁੱਕ ਕੇ ਲੈ ਗਏ ਤੇ ਮੈਂ ਤੇ ਆਟੋ ਠੀਕ ਕਰਾਰ ਦਿਆ ਛੰਡੇ ਚੱਕ ਮੈਂ ਉੱਥੋਂ ਦੌੜਿਆ ਆਇਆ ਘਰ ਆ ਕੇ ਪੁੱਛਿਆ ਘਰ ਤੇ ਕਹਿੰਦਾ ਨਹੀਂ ਲੱਭਣ ਸੋਵਾਂ ਨੂੰ ਢੇਲੀਆਂ ਨੂੰ ਗਏ ਆ ਉੱਤੇ ਰਸਤੇ ਤੇ ਕਿਸ ਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਵੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਪੋਰੀ ਚ ਪਾਇਆ ਦਾ ਪਤਾ ਨਹੀਂ ਕੋਣ ਕੁੜੀ ਆ ਕਿ ਮੁੰਡਾ ਵਾ ਨਾ ਕਿਧਰ ਨੂੰ ਗਏ ਕਹਿੰਦੇ ਇਦਨ ਨੂੰ ਮੈਂ ਪਤਾ ਕੋਨਾ ਕਹਿੰਦੇ ਮੁੰਡਾ ਇੱਕ ਅਸੀਂ ਫੇਰ ਨਾ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚਲ ਗਏ ਹੋਣੀ ਹੋਣੀ ਫੋਟੋ ਕੱਟੀ ਤੇ ਘਰ ਚਲ ਗਏ ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਅਦਾ ਅਦਾ ਕਾਲਾ ਉਹ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲਜ ਗਿਆ ਹੋਇਆ ਸਵੇਰ ਦਾ ਕਾਲਜ ਗਿਆ ਹੋਇਆ ਵਾ ਠੀਕ ਹੈ ਜੀ ਚਲੋ ਠੀਕ ਆ ਉੱਥੇ ਰੋਲਾ ਪੈ ਗਿਆ ਬੰਦੇ ਇਕੱਠੇ ਹੋ ਗਏ ਗੱਲਾਂ ਕਰਦੇ ਕਰਦੇ ਮੜਕੇ ਜਦੋਂ ਮੁੰਡਾ ਕਹਿੰਦਾ ਮੈਂ ਫੋਨ ਕਰਤਾ ਉਹਨੂੰ ਕਿ ਤੂੰ ਕਿੱਥੇ ਆ ਜਦੋਂ ਉਹਨੂੰ ਫੋਨ ਪੁੱਛਿਆ ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਗਿਆ ਹੋਇਆ ਹਾਂ ਇੱਕ ਪੁੱਤਰ ਹੈ ਤੇ ਇੱਕ ਮੇਰੀ ਬੇਟੀ ਹੈ ਕੱਲਾ ਯਾ ਮੇਰਾ ਪੁੱਤਰ ਕਿੰਨੀ ਉਮਰ ਸੀ ਤੇ 18 ਸਾਲ ਦੀ ਹੁਣ ਆਇਆ 18 ਸਾਲਾਂ ਦਾ ਹੁਣ ਪੁਲਿਸ ਸਰਵਾਈ ਕੀਤੀ ਤੇ ਬੋਲਸ ਆਈ ਹੈ ਜੀ ਉਹ ਲੱਗੀ ਹੈ ਕਾਰਵਾਈ ਉਧੋਂ ਦੇ ਲੱਗੇ ਹੋਏ ਆ ਉਹਨੂੰ ਨਿਦੋਰ ਪੱਜ ਕਰਨ ਦੇ ਜੀ ਜੀ ਦੇਖਣਾ ਤੇ ਇਨਸਾਫ ਚਾਹੀਦਾ ਪਾਪਾ ਜੀ ਪਾਪਾ ਪਣਸੀ ਹੋ ਜਾ ਵੇਖ ਲੈ ਪੁੱਤੂ ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦੇਰ ਪਹਿਲਾਂ ਹੀ ਸਾਡੇ ਚੌਂਕੀ ਇੰਜਾਜ਼ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ ਅਸੀਂ ਮੌਕੇ ਤੇ ਆਏ ਆ ਇੱਕ ਲੜਕਾ ਆ ਰੋਹਿਤ ਨਾਂ ਦਾ ਉਹਦੀ ਡੈਡ ਬੋਡੀ ਆ ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਆ ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜਿਹੜੀ ਕਰ ਰਹੇ ਆ ਕਿਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ ਦਾਖਲੇ ਪਿੰਡ ਦਾ ਕਿੰਨੇ ਕੇ ਸਾਲ ਉਮਰ ਹੋਈ ਸੀ ਮੁੰਡੇ ਇਹ 18 ਸਾਲ ਦੀ ਐ ਜੀ ਹੁਣ ਕੀ ਅੱਗੇ ਕਰਨ ਦੀ ਕੀ ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂ ਫਰਦਰ ਜਿਹੜੇ ਬੰਦਿਆਂ ਦੇ ਨਾਮ ਆਉਣਗੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਉਹਨਾਂ ਦੇ ਘਰ ਵੱਲੋਂ ਕੁਝ ਦੱਸਿਆ ਗਿਆ ਜੀ ਕੋਈ ਨਹੀਂ ਹਾਂ ਜੀ ਦੱਸ ਰਹੇ ਹਾਂ ਜੀ ਪੁੱਛ ਰਹੇ ਹਾਂ ਜੀ ਗੱਲਬਾਤ ਚੱਲ ਰਹੀ ਹੈ